ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸਵੇਰੇ ਹੀ ਮੈਂ ਇੱਕ ਵੀਡੀਓ ਅਪਲੋਡ ਕੀਤਾ ਸੀ, ਜਿਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਸੀਐਮ ਮਾਨ ਦਾ ਅਸਤੀਫਾ ਹੋ ਸਕਦਾ, ਤਾਂ ਉਹ ਗੱਲ ਸੱਚ ਸਾਬਤ ਹੋ ਚੁੱਕੀ ਹੈ। ਬੀਤੇ 1 ਘੰਟੇ ਪਹਿਲਾਂ ਹੀ ਇੱਕ ਖਬਰ ਆ ਰਹੀ ਹੈ, ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਹਾਂ। ਸੀਐਮ ਭਗਵੰਤ ਮਾਨ ਦਾ ਅਸਤੀਫਾ, ਭਗਵੰਤ ਮਾਨ ਦੀ ਜਗ੍ਹਾ ਤੇ ਹੁਣ Arvind Kejriwal ਆਉਣ ਜਾ ਰਹੇ ਨੇ Punjab ਦੇ ਵਿੱਚ, ਕਿਉਂਕਿ ਉਹਨਾਂ ਨੇ ਆਪਣੀ ਸੱਤਾ ਹਾਰ ਕੇ ਦਿੱਲੀ ਦੇ ਵਿੱਚੋਂ ਔਰ ਦੂਜੇ ਪਾਸੇ Punjab ਤੇ ਬਹੁਤ ਦੇਰ ਦੀ ਜਿਹੜੀ ਕਿ ਅੱਖ ਰੱਖੀ ਸੀ ਔਰ ਦੂਜੇ ਪਾਸੇ ਵਿਰੋਧ ਵੀ ਹੋਣਾ ਸ਼ੁਰੂ ਹੋ ਗਏ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣ ਜਾ ਰਿਹਾ, ਵਿਰੋਧ ਸ਼ੁਰੂ ਹੋ ਗਿਆ Punjab ਦੇ ਵਿੱਚ ਕਿ ਅਸੀਂ Arvind Kejriwal ਨੂੰ ਕਬੂਲ ਨਹੀਂ ਕਰਾਂਗੇ। ਪਰ ਸੀਐਮ ਮਾਨ ਨੂੰ ਦੂਜੇ ਪਾਸੇ ਸਤਰਕ ਰਹਿਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ ਕਈ ਆਗੂਆਂ ਵੱਲੋਂ ਕਿ ਜਿਹੜਾ Punjab ਹੈ, Punjab ਨੂੰ ਇੱਕ ਆਧਾਰ ਬਣਾਇਆ ਗਿਆ ਕੁਝ ਮੁੱਦਿਆਂ ਨੂੰ, ਜਿਹੜੇ ਮੁੱਦਿਆਂ ਨੂੰ ਲੈ ਕੇ Arvind Kejriwal ਜਿਹੜੇ ਮੁੱਦਿਆਂ ਨੂੰ ਲੈ ਕੇ Punjab ਦੇ ਵਿੱਚ ਰਾਜ ਕਰਨਾ ਚਾਹੁੰਦਾ ਹੈ, ਤਾਂ ਉਹ ਤੁਹਾਨੂੰ ਮੈਂ ਪਹਿਲਾਂ ਮੁੱਦੇ ਦੱਸਦਾ ਵੀ ਮੁੱਦੇ ਕਿਹੜੇ ਨੇ। ਦਰਅਸਲ Punjab ਦੇ ਵਿੱਚ ਇੱਕ ਵਾਅਦਾ ਕੀਤਾ ਸੀਐਮ ਮਾਨ ਨੇ ਔਰਤਾਂ ਦੇ ਨਾਲ ਕਿ ਮੈਂ 1-1 ਹਜ਼ਾਰ ਰੁਪਈਆ ਦੇਊਂਗਾ, ਉਸ ਤੋਂ ਵੀ ਯਾਨੀ ਕਿ ਇਹ ਮੁੱਕਰ ਗਏ ਸੀ। ਦੂਜਾ ਵਾਅਦਾ, ਜਿਹੜੇ ਮੁੱਦੇ ਨੂੰ ਲੈ ਕੇ ਸਰਕਾਰ ਬਣਦੀ ਹੈ ਕਿ ਅਸੀਂ ਚਿੱਟਾ Punjab ਦੇ ਵਿੱਚੋਂ ਰੋਕ ਦਿਆਂਗੇ ਤੇ Punjab ਨੂੰ ਨਸ਼ਾ ਮੁਕਤ ਕਰ ਦਿਆਂਗੇ ਪੂਰਾ, ਯਾਨੀ ਇਸ ਵਾਅਦਿਆਂ ਦੇ ਉੱਤੋਂ ਸਰਕਾਰ ਮੁੱਕਰ ਗਈ ਹੈ। ਸੀਐਮ ਮਾਨ ਤੋਂ ਇਹ ਦੋਵੇਂ ਹੀ ਵਾਅਦੇ, ਯਾਨੀ ਹੋਰ ਕਈ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਭਗਵੰਤ ਮਾਨ ਨੇ ਕੰਮ ਨਹੀਂ ਕੀਤਾ। ਇਹਨਾਂ ਹੀ ਦੋ ਤਿੰਨ ਮੁੱਦਿਆਂ ਨੂੰ ਆਧਾਰ ਬਣਾਇਆ ਗਿਆ ਔਰ Arvind Kejriwal ਹੁਣ Punjab ਦੀ ਕੁਰਸੀ ਸੰਭਾਲਣ ਜਾ ਰਹੇ ਨੇ ਸੀਐਮ ਮਾਨ ਦੀ ਜਗ੍ਹਾ ਤੇ। ਔਰ ਦੂਜੇ ਪਾਸੇ ਜਿਹੜੇ ਕਈ ਵੱਡੇ ਆਗੂਆਂ ਵੱਲੋਂ, ਵਿਰੋਧੀ ਪਾਰਟੀਆਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਭਾਈ Punjab ਦੀ ਜਿਹੜੀ ਡੋਰ ਹੈ ਤੂੰ ਉਹਦੇ ਹੱਥ ਨਹੀਂ ਦੇਣੀ, ਕਿਉਂਕਿ Punjab ਦੀ ਹੋਰ ਵੀ ਵੱਡੇ ਪੱਧਰ ਤੇ ਯਾਨੀ ਬਰਬਾਦੀ ਹੋ ਸਕਦੀ ਹੈ। ਕਿਉਂਕਿ ਇੱਕ ਪਾਸੇ ਦਿੱਲੀ ਦੇ ਵਿੱਚੋਂ ਹਾਰ ਗਿਆ ਜਿਹੜਾ ਕਿ Arvind Kejriwal, ਔਰ ਦੂਜੇ ਪਾਸੇ Punjab ਦੇ ਵਿੱਚ ਵਿਰੋਧ ਸ਼ੁਰੂ ਹੋ ਗਿਆ ਕਿ ਅਸੀਂ Arvind Kejriwal ਨੂੰ ਕਦੇ ਵੀ ਕਬੂਲ ਨਹੀਂ ਕਰੂਗੀ Punjab ਦੀ ਜਨਤਾ। ਆ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਂਗਾ ਜਿਹਦੇ ਵਿੱਚ Arvind Kejriwal ਦਾ Punjab ਦੇ ਵਿੱਚ ਆਉਣਾ ਤੇ ਸੀਐਮ ਮਾਨ ਨੂੰ ਕੁਰਸੀ ਤੋਂ ਲਾਹੁਣਾ, ਇਹ ਮਾਮਲਾ ਕੀ ਹੈ, ਪੂਰਾ ਸੁਣਿਓ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
दिल्ली चुनाव हारने के बाद Arvind Kejriwal जी ने कल Punjab के एमएलए की बैठक दिल्ली में बुलाई है। ऐसा बताया जा रहा है कि Arvind Kejriwal जी अब भगवंत मान जी को नालायक बताकर, इनएफिशिएंट बताकर, उन्होंने औरतों का 1000 रुपया देने का वादा पूरा नहीं किया, Punjab में नशा नहीं वो रोक पा रहे, Punjab के लॉ एंड ऑर्डर हालात खराब हो गए हैं, ये कहकर भगवंत मान जी को हटाना चाहते हैं। और खुद अपने एमएलए से ये कहलाकर कि Arvind Kejriwal अच्छे आदमी, इनको मुख्यमंत्री बनाओ, ऐसा वो सपना देख रहे हैं। मैं Arvind Kejriwal जी को बताना चाहता हूं, ये Punjab है, कभी गलती से ऐसा सपना भी मत देखना। Punjab के लोग किसी सूरत में इस चीज को बर्दाश्त भी नहीं करेंगे और आपको बनने भी नहीं देंगे। और मैं भगवंत मान जी से भी आग्रह करना चाहता हूं, ऐसे काम इससे पहले हो जाए, आपको सतर्क होना चाहिए। Arvind Kejriwal किसी के सके नहीं है। उन्होंने चाहे कुमार विश्वास हो, चाहे कोई एमएलए हो, चाहे उन्होंने सबके साथ धोखे किए हैं और आप Punjab के लोगों के साथ धोखा करेंगे, भगवंत मान जी आपके साथ धोखा करेंगे। इसलिए हम नहीं चाहते कि Punjab के अंदर ऐसा आदमी जाके जो इसने दिल्ली को तबाह कर दिया है, Punjab के अंदर जो हालात बना रखे और तबाही की तरफ लेके जाए, ये कभी कोई पंजाबी बर्दाश्त नहीं करेगा। इसलिए मैं जरूर कहना चाहता हूं Arvind Kejriwal जी, ये सपना मत पालना, ये सपना बहुत महंगा पड़ेगा।
ਇਹ ਸੀ ਮਨਜਿੰਦਰ ਸਿੰਘ ਸਿਰਸਾ, ਜਿਹੜੇ ਕਿ ਬੀਜੇਪੀ ਦੇ ਬਹੁਤ ਵੱਡੇ ਲੀਡਰ ਨੇ। ਔਰ ਹੁਣ ਤੁਸੀਂ ਇਹ ਦੇਖੋ, ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਵੀ ਉਹਨੂੰ ਯਾਨੀ ਇੱਕ ਅਪੀਲ ਕਰ ਰਹੇ ਨੇ ਕਿ ਭਾਈ ਸੀਐਮ ਮਾਨ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਤਰਕ ਹੋਣ ਦੀ ਲੋੜ ਆ, Punjab ਨੂੰ ਤੁਸੀਂ ਉਹਦੇ ਹੱਥ ਦੇ ਵਿੱਚ ਨਾ ਦਿਓ। ਜਿਹੜਾ ਬੰਦਾ ਇੰਨਾ ਯਾਨੀ ਡਰਾਮੇਬਾਜ਼ ਹੋਵੇ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਇਹ ਗੱਲਾਂ ਦੱਸ ਵੀ ਚੁੱਕਿਆ, ਉਹ ਇੰਨਾ ਡਰਾਮੇਬਾਜ਼ ਆ ਜਿਹੜਾ Arvind Kejriwal ਆ। Punjab ਦੇ ਲੋਕ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸਾਡੇ ਜਿਹੜੇ Punjab ਦੇ ਲੋਕ ਨੇ ਇਹ ਤੈਨੂੰ 1.5 ਫੁੱਟ ਦੇ Arvind Kejriwal ਨੂੰ ਕਦੇ ਵੀ ਕਬੂਲ ਨਹੀਂ ਕਰਾਂਗੇ। ਪਰ ਹੁਣ ਦੇਖਣ ਵਾਲੀ ਗੱਲ ਤਾਂ ਇਹ ਵੀ Punjab ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਸੁਫੜਾ ਤਾਂ ਸਾਫ਼ ਹੋਣਾ ਹੀ ਹੈ, ਔਰ ਦੂਜੇ ਪਾਸੇ ਹੁਣ ਸੀਐਮ ਮਾਨ, ਇੱਕ ਪਾਸੇ ਭਗਵੰਤ ਮਾਨ ਦਾ ਜਿਵੇਂ ਰਾਜ ਚੱਲ ਰਿਹਾ ਸੀ ਉਹਦੇ ਵਿੱਚ ਇਹਨਾਂ ਨੇ ਇੱਕ ਵੀ ਯਾਨੀ ਵਾਅਦੇ ਤੇ ਖਰੇ ਨਹੀਂ ਉਤਰੇ। ਔਰਤਾਂ ਨੂੰ ਲਾਰੇ ਲਾ ਲਾ ਕੇ ਯਾਨੀ 3 ਸਾਲ ਕੱਢਤੇ ਨੇ ਵੀ ਤੁਹਾਨੂੰ ਪਤਾ ਹੀ ਹੈ। ਔਰ ਦੂਜੇ ਪਾਸੇ ਜਿਹੜੇ ਮੁੱਦੇ ਨੂੰ ਰੱਖ ਕੇ ਸਰਕਾਰ ਬਣਦੀ ਹੈ Punjab ਦੇ ਅੰਦਰ 22 ਦੇ ਵਿੱਚ ਪੂਰੀ ਵੱਡੀ ਬਹੁਮਤ ਦੇ ਨਾਲ, ਉਸੇ ਹੀ ਮੁੱਦੇ ਨੂੰ ਇਹਨਾਂ ਨੇ ਦੱਬ ਕੇ ਕੁਚਲ ਕੇ ਗਾਇਬ ਹੀ ਕਰ ਦਿੱਤਾ। ਚਿੱਟੇ ਦੇ ਮੁੱਦੇ ਨੂੰ ਲੈ ਕੇ ਸਰਕਾਰ ਬਣੀ ਸੀ ਤੇ ਚਿੱਟੇ ਦੀ ਬਹਾਰ ਹੈ ਜਿਹੜੀ ਉਹ Punjab ਦੇ ਵਿੱਚ ਇਹਨਾਂ ਨੇ ਹੋਰ ਵੀ ਮਜ਼ਬੂਤ ਕਰੀ ਹੈ, ਨਾ ਕਿ ਚਿੱਟੇ ਨੂੰ ਹਟਾਇਆ ਗਿਆ। ਕਿਉਂਕਿ ਵੱਡੇ ਪੱਧਰ ਤੇ ਇਹਨਾਂ ਨੂੰ ਕਮਾਈ ਕਿੱਥੋਂ ਹੁੰਦੀ ਹੈ? Punjab ਦੀ ਸਰਕਾਰ ਨੂੰ ਚਿੱਟੇ 'ਚੋਂ ਹੁੰਦੀ ਹੈ ਤੇ ਦਿੱਲੀ ਦੀ ਸਰਕਾਰ ਨੂੰ ਸ਼ਰਾਬ ਦੇ ਵਿੱਚੋਂ ਹੁੰਦੀ ਹੈ। ਇਹਦਾ ਗੁਰੂ ਹੈ ਜਿਹੜਾ ਭਗਵੰਤ ਮਾਨ ਦਾ, ਇਹ ਸਭ ਨੂੰ ਪਤਾ ਹੈ ਕਿ ਬੰਦਾ ਬੜਾ ਚਾਲਬਾਜ਼ ਹੈ। ਉਹਨੇ ਦਿੱਲੀ ਦੇ ਵਿੱਚੋਂ ਦੇਖੋ ਹੁਣ ਪਿੱਛੇ ਜਿਹੜੇ ਹੁਣ ਇਲੈਕਸ਼ਨ ਹੋਏ ਨੇ ਦਿੱਲੀ ਦੇ ਵਿੱਚ, ਉਦੋਂ ਵੱਡੇ ਪੱਧਰ ਤੇ ਯਾਨੀ 2069 ਪੇਟੀਆਂ Arvind Kejriwal ਦੀਆਂ ਯਾਨੀ ਭਗਵੰਤ ਮਾਨ ਲੈ ਕੇ ਗਿਆ ਸੀ, Punjab ਦੀ ਸ਼ਰਾਬ ਫੜੀ ਗਈ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ Punjab ਦੀ ਜਨਤਾ ਲਗਾਤਾਰ ਯਾਨੀ ਇਹ ਵਿਰੋਧ ਕਰ ਰਹੀ ਹੈ ਔਰ ਲੀਡਰ ਵੀ ਕਰ ਰਹੇ ਨੇ। ਦੇਖੋ ਵਿਰੋਧੀ ਪਾਰਟੀਆਂ ਨੇ ਕੀ ਲੈਣਾ, ਉਹ ਵੀ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਵੀ ਭਾਈ ਭਗਵੰਤ ਮਾਨ ਨੂੰ ਇਹ ਗੱਲ ਕਹਿ ਰਹੇ ਨੇ ਵੀ ਤੂੰ Arvind Kejriwal ਦੇ ਹੱਥਾਂ ਦੇ ਵਿੱਚ ਨਾ ਆ ਜੀਂ, ਕਿਉਂਕਿ ਤੈਨੂੰ ਉਸੇ ਐਮਐਲਏ ਤੋਂ ਤੁਹਾਡੇ ਜਿਹੜੇ Punjab ਦੇ ਐਮਐਲਏ ਸੱਦੇ ਨੇ ਦਿੱਲੀ ਦੇ ਵਿੱਚ, ਉਹਨਾਂ ਦੇ ਮੂੰਹ 'ਚੋਂ ਇਹ ਗੱਲ ਕਢਾਉਣੀ ਹੈ ਕਿ Arvind Kejriwal ਇਮਾਨਦਾਰ ਬੰਦਾ, ਆਪਣਾ ਗੁਰੂ ਵੀ ਹੈ ਤੇ ਤੁਸੀਂ ਇਹਨਾਂ ਨੂੰ ਜਿਹੜਾ ਅਹੁਦਾ ਸੰਭਾ ਦਿਓ Punjab ਦਾ। ਤੇ ਤੁਸੀਂ ਹੁਣ ਇਹ ਦੇਖਿਓ ਇਹਨਾਂ ਦੇ ਵਿੱਚ ਆਪਸ ਵਿੱਚ ਕਿਵੇਂ ਫੁੱਟ ਪੈਂਦੀ ਹੈ, ਕਿਉਂਕਿ Arvind Kejriwal ਦੀ ਅੱਖ ਇਹਦੀ ਕੁਰਸੀ ਤੇ ਹੈ, ਦੂਜੇ ਪਾਸੇ ਚਰਚਾ ਛਿੜ ਗਈ ਹੈ ਦੇਸ਼ ਭਰ ਦੇ ਵਿੱਚ ਘੰਟਾ ਪਹਿਲਾਂ ਯਾਨੀ ਬਹੁਤ ਵੱਡੀ ਚਰਚਾ ਛਿੜ ਗਈ ਹੈ ਕਿ ਭਗਵੰਤ ਮਾਨ ਜੇਕਰ ਕੁਰਸੀ ਨੂੰ ਛੱਡਦਾ ਤਾਂ Punjab ਦੇ ਵਿੱਚ ਹੋਰ ਵੀ ਯਾਨੀ ਇੱਕ ਬਹੁਤ ਵੱਡਾ ਯਾਨੀ ਇੱਕ ਕਹਿਰ ਵਰਸ ਸਕਦਾ, ਬਹੁਤ ਸਾਰੀ ਲੁੱਟ ਹੋ ਸਕਦੀ ਹੈ Punjab ਦੇ ਨਾਲ। Punjab ਦਾ ਪੈਸਾ, Punjab ਦੀਆਂ ਹੋਰ ਬਹੁਤ ਸਾਰੀਆਂ ਜਿਹੜੀ ਚੀਜ਼ਾਂ ਲੁੱਟੀਆਂ ਜਾ ਰਹੀਆਂ ਨੇ। Punjab ਦੀ ਸ਼ਰਾਬ ਦੇਖੋ ਕਿੱਥੇ ਪਹੁੰਚਦੀ ਹੈ, ਝੋਲੇ ਭਰ ਭਰ ਕੇ, ਬੋਰੀਆਂ ਭਰ ਭਰ ਕੇ ਪੈਸੇ ਜਾਂਦੇ ਆ ਇਲੈਕਸ਼ਨਾਂ ਦੇ ਟਾਈਮ ਤੇ, ਜਿਹੜੇ ਬੀਤੇ ਦਿਨ ਹੀ ਕੁਝ ਦਿਨ ਪਹਿਲਾਂ ਇਹ ਫੜੇ ਵੀ ਗਏ ਨੇ। ਤਾਂ ਆਉਣ ਵਾਲੇ ਟਾਈਮ ਦੇ ਵਿੱਚ Punjab ਦੇ ਨਾਲ ਵੱਡੀ ਯਾਨੀ ਕੋਈ ਘਟਨਾ ਵਾਪਰ ਸਕਦੀ ਹੈ, ਵੱਡੇ ਪੱਧਰ ਤੇ ਯਾਨੀ ਲੁੱਟ ਹੋਊਗੀ Punjab ਦੇ ਵਿੱਚੋਂ। ਤੇ ਸੀਐਮ ਮਾਨ ਨੂੰ ਹੀ ਚਾਹੀਦਾ ਕਿ ਮੈਂ Arvind Kejriwal ਨੂੰ ਮੱਥਾ ਟੇਕਦਾ, ਆਪਣੀ ਪਾਰਟੀ ਨੂੰ ਆਪ ਚਲਾਓ। ਜਿਹੜਾ ਤੁਹਾਡਾ ਗੁਰੂ ਆ ਉਹ ਬਿਲਕੁਲ ਨਖਿੱਧਾ ਤੇ ਨਿਕੰਮਾ ਨਿਕਲ ਗਿਆ, ਪੂਰੀ ਦੁਨੀਆ ਜਾਣ ਗਈ ਹੈ। ਤੇ ਤੁਸੀਂ ਵੀ ਉਸ ਤੋਂ ਘੱਟ ਨਹੀਂ, ਕਿਉਂਕਿ Punjab ਦੇ ਵਿੱਚ ਤੁਸੀਂ ਵੀ ਗਲਤ ਯਾਨੀ ਨਜਾਇਜ਼ ਧੱਕੇ ਦੇ ਨਾਲ NSA ਲਾ ਲਾ ਕੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਸਿੱਟਿਆ। ਜੇਕਰ ਬਚਣਾ ਹੈ ਤਾਂ ਭਗਵੰਤ ਮਾਨ ਨੂੰ ਇੱਕ ਅਪੀਲ ਆ ਸਾਡੇ ਵੱਲੋਂ ਕਿ ਜੇਕਰ ਤੁਸੀਂ ਬਚਣਾ ਚਾਹੁੰਦੇ ਹੋ, Punjab ਦੇ ਵਿੱਚ ਆਪਣੀ ਸੱਤਾ ਬਣਾਈ ਰੱਖਣੀ ਚਾਹੁੰਦੇ ਹੋ, ਤਾਂ ਤੁਸੀਂ ਕਿਤੇ ਨਾ ਕਿਤੇ ਆ ਕੇ, ਮੈਂ ਕਹਿੰਦਾ ਅਕਾਲ ਤਖਤ ਸਾਹਿਬ ਜਾ ਕੇ ਇੱਕ ਵਾਰੀ ਮਾਫੀ ਮੰਗ ਲਓ ਕਿ ਭਾਈ ਜਿਹੜੇ ਸਿੰਘਾਂ ਨੂੰ ਅਸੀਂ ਕੈਦ ਕਰਵਾਇਆ, ਉਹਨਾਂ ਦੀ ਵਜ੍ਹਾ ਦੇ ਨਾਲ ਦਿੱਲੀ ਦੇ ਵਿੱਚੋਂ ਵੀ ਸਾਡੀ ਪਾਰਟੀ ਡਿੱਗੀ ਹੈ ਤੇ Punjab ਦੇ ਵਿੱਚੋਂ ਵੀ ਤੁਹਾਡਾ ਸੁਫੜਾ ਸਾਫ਼ ਹੋ ਜਾਣਾ। ਤਾਂ ਤੁਸੀਂ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੋ, ਨੱਕ ਰਗੜੋ ਤੇ ਉਹਨਾਂ ਸਿੰਘਾਂ ਨੂੰ ਬਾਹਰ ਕਢਾਓ ਜਿਹੜੇ ਧੱਕੇ ਦੇ ਨਾਲ ਡਿਬਰੂਗੜ੍ਹ ਦੇ ਵਿੱਚ NSA ਲਾ ਕੇ ਬੰਦ ਕਰਵਾਏ ਨੇ। ਨਹੀਂ ਤੁਹਾਡਾ ਹਸ਼ਰ Arvind Kejriwal ਨਾਲੋਂ ਵੀ ਮਾੜਾ ਹੋਣਾ ਆਉਣ ਵਾਲੇ ਟਾਈਮ ਦੇ ਵਿੱਚ, ਇਹ ਗੱਲ ਤੁਹਾਡੇ ਸਾਹਮਣੇ ਆ। ਤਾਂ ਠੀਕ ਆ Punjab ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।